ਤੁਸੀਂ ਵੇਖੋ, ਸਾਡੇ 'ਚ ਸੁਭਾਅ ਹੈ ਵੀ ਕਿਸੇ ਦੇ ਪਰਿਵਾਰ ਵਿੱਚ ਕੋਈ ਗੱਲ ਹੋਈ ਹੋਵੇ, ਵਾਪਰਦਾ ਸੰਸਾਰ ਹੈ ਜੀ, ਕਿਸੇ ਨਾਲ ਕੁਝ ਵੀ ਦੁਨੀਆ 'ਚ ਵਾਪਰ ਸਕਦਾ ਹੈ, ਪੋਸੀਬਲ ਹੈ। ਪਹਿਲੀ ਗੱਲ ਇਹਨੂੰ ਇਵੇਂ ਸਮਝੀਏ, ਦੁਨੀਆ ਵਿੱਚ ਹਰ ਚੀਜ਼ ਪੋਸੀਬਲ ਹੈ, ਜੋ ਤੁਸੀਂ ਨਹੀਂ ਸੋਚਿਆ ਉਹ ਵੀ ਵਾਪਰ ਜਾਂਦਾ ਹੈ, ਉਹ ਵੀ ਹੋ ਜਾਂਦਾ ਹੈ। ਕੋਈ ਖੁਸ਼ਹਾਲ ਹੈ, ਕੱਲ੍ਹ ਨੂੰ ਦੁਖੀ ਹੋ ਸਕਦਾ ਹੈ, ਕਿਸੇ ਪਰਿਵਾਰ 'ਚ ਇਤਫਾਕ ਹੈ, ਕੱਲ੍ਹ ਨੂੰ ਕੋਈ ਕਲੇਸ਼ ਹੋ ਸਕਦਾ ਹੈ। ਸਾਰੇ ਬੰਦਿਆਂ ਦੇ ਸੁਭਾਅ ਇੱਕੋ ਜਿਹੇ ਨਹੀਂ ਨਾ ਹੁੰਦੇ, ਪਰ ਸਾਡੇ ਅੰਤਰ ਆਤਮਾ ਵਿੱਚ ਇੱਕ ਚੀਜ਼ ਹੈ। ਵੈਸੇ ਇਸ ਚੀਜ਼ ਨੂੰ ਨੋਟ ਕਰਨਾ ਚਾਹੀਦਾ ਸਾਨੂੰ, ਜੇ ਅਸੀਂ ਇਹ ਸੁਭਾਅ ਬਦਲਾਂਗੇ ਤਾਂ ਬੜੇ ਸੌਖੇ ਰਵਾਂਗੇ, ਪਰ ਜੇ ਇਹ ਸੁਭਾਅ ਕਿਸੇ ਸਮਾਜ ਦਾ ਆਮ ਸੁਭਾਅ ਬਣ ਜਾਏ ਤੇ ਬੜੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਇਕੱਲੇ ਬੰਦੇ ਦਾ ਹੋਵੇ ਤੇ ਗੱਲ ਹੋਰ ਹੁੰਦੀ ਹੈ, ਜੇ ਬਹੁਤੇ ਲੋਕਾਂ ਦਾ ਬਣ ਜਾਏ ਨਾ ਸਮਾਜ 'ਚ, ਤੇ ਇਹਨੂੰ ਫਿਰ ਸਦੀਆਂ ਲੱਗਦੀਆਂ ਨੇ ਬਦਲਣ ਉੱਤੇ, ਕਿਉਂਕਿ ਇੱਕ ਵੱਡੀ ਬਿਮਾਰੀ ਬਣ ਜਾਂਦੀ, ਮਹਾਂਮਾਰੀ ਬਣ ਜਾਂਦੀ ਹੈ। ਉਹਦੇ ਲਈ ਜ਼ੋਰ ਵੀ ਜ਼ਿਆਦਾ ਲੱਗਦਾ ਹੈ, ਸਮਾਂ ਵੀ ਵੱਧ ਲੱਗਦਾ ਹੈ ਉਹਨੂੰ ਤਬਦੀਲ ਕਰਨ ਦੇ ਉੱਤੇ। ਇੱਕ ਤਾਂ ਅਸੀਂ ਜਦੋਂ ਦੂਜਿਆਂ ਨਾਲ ਗੱਲ ਕਰਾਂਗੇ ਨਾ, ਆਪਣੇ ਸ਼ਰੀਕੇ ਰਿਸ਼ਤੇਦਾਰਾਂ ਦੀ ਬਦਖੋਈ ਜ਼ਰੂਰ ਕਰਾਂਗੇ। ਤੁਸੀਂ ਨੋਟ ਕਰਨਾ, ਕਈ ਵਾਰ ਅਸੀਂ ਆਪਣੇ ਸ਼ਰੀਕੇ ਦੀ, ਚਾਚੇ ਤਾਇਆਂ ਦੀ, ਰਿਸ਼ਤੇਦਾਰਾਂ ਦੀ, ਘਰ ਪਰਿਵਾਰ ਦੇ ਕੁਝ ਜੀਆਂ ਦੀ, ਜਿਨ੍ਹਾਂ ਨਾਲ ਸਾਡੀ ਬਹੁਤੀ ਤੰਦ ਨਹੀਂ ਰਲਦੀ ਸੁਭਾਅ ਦੀ, ਅਸੀਂ ਉਹਨਾਂ ਦੀ ਬਦਖੋਈ ਕਰਨ ਨੂੰ ਝਿਜਕਦੇ ਨਹੀਂ। ਉਹਦਾ ਇੱਕ ਇਫੈਕਟ ਇਹ ਪੈਂਦਾ ਵੀ ਸਾਨੂੰ ਆਦਤ ਪੈ ਜਾਂਦੀ ਏ ਆਪਣਾ ਖੋਟ ਦੂਜਿਆਂ ਨੂੰ ਵਿਖਾਉਣ ਦੀ, ਤੇ ਅਗਲਾ ਜੇ ਆ ਕੇ ਮੁੜ ਕੇ ਸਾਡੇ ਪਰਿਵਾਰ ਦੇ ਜੀਅ ਨੂੰ ਦੱਸਦਾ ਤੇ ਸਮੱਸਿਆ ਹੋਰ ਵੀ ਗੰਭੀਰ ਹੋ ਜਾਂਦੀ ਹੈ। ਸਾਡੇ ਪਰਿਵਾਰ ਦਾ ਜੀਅ ਕਹਿੰਦਾ ਵੀ ਤੂੰ ਲੋਕਾਂ ਕੋਲ ਜਾ ਕੇ ਘਰ ਦੀਆਂ ਗੱਲਾਂ ਕਰਦਾ, ਸਾਡਾ ਪਰਿਵਾਰਕ ਵਿਸ਼ਵਾਸ ਖਤਮ ਹੋ ਜਾਂਦਾ। ਫਿਰ ਹੋਰ ਚੀਜ਼ ਨੋਟ ਕਰਨਾ, ਸਾਨੂੰ ਇੱਕ ਇਹ ਵੀ ਵਹਿਮ ਹੁੰਦਾ ਵੀ ਦੂਜੇ ਸਾਡੇ ਨਾਲੋਂ ਜ਼ਿਆਦਾ ਚੰਗੇ ਨੇ ਤੇ ਅਸੀਂ ਲੋਕਾਂ ਨਾਲੋਂ ਜ਼ਿਆਦਾ ਮਾੜੇ ਹਾਂ। ਆਪਣਾ ਅਸੀਂ ਖੋਟ ਵਿਖਾਉਂਦੇ ਰਹਾਂਗੇ, ਦੂਜਿਆਂ ਦੀਆਂ ਉਦਾਹਰਨਾਂ ਲੈਂਦੇ ਰਵਾਂਗੇ, ਵੇਖੋ ਫਲਾਨੇ ਦੇ ਪਰਿਵਾਰ 'ਚ ਐਵੇਂ, ਫਲਾਨੇ ਦੇ ਪਰਿਵਾਰ, ਉਹਨੂੰ ਅਸੀਂ ਫਿਰ ਸਮੱਸਿਆ ਬਣਾ ਲੈਂਦੇ ਹਾਂ ਆਪਣੇ ਆਪ ਲਈ ਵੀ ਉਹਨਾਂ ਦੀ ਫੈਮਿਲੀ ਤਾਂ ਜ਼ਿਆਦਾ ਵਧੀਆ ਸਾਡੇ ਨਾਲੋਂ, ਉਹਨਾਂ ਦੇ ਬੱਚੇ ਜ਼ਿਆਦਾ ਚੰਗੇ ਨੇ, ਉਹਨਾਂ ਦੀਆਂ ਨਹੁੰਆਂ ਜ਼ਿਆਦਾ ਚੰਗੀਆਂ ਨੇ, ਉਹਨਾਂ ਦੇ ਮੁੰਡੇ, ਉਹਨਾਂ ਦੀਆਂ ਧੀਆਂ, ਉਹਨਾਂ ਦਾ ਪਰਿਵਾਰ ਜ਼ਿਆਦਾ ਬਿਹਤਰ ਹੈ। ਉਹ ਸਾਡੇ ਲਈ ਸਮੱਸਿਆ ਬਣ ਜਾਂਦੀ ਹੈ। ਜਦੋਂ ਅਸੀਂ ਆਪਣੇ ਜੀਆਂ ਕੋਲ ਆ ਕੇ ਕਹਿੰਦੇ ਹਾਂ ਵੀ ਤੁਸੀਂ ਤੇ ਘਟੀਆ ਹੋ, ਉਹਨਾਂ ਨੂੰ ਵੇਖੋ, ਉਹ ਫਿਰ ਇੱਕ ਬੇਵਿਸ਼ਵਾਸੀ ਪੈਦਾ ਹੋ ਜਾਂਦੀ ਹੈ। ਅਸੀਂ ਆਪਣੀ ਚੀਜ਼ ਨੂੰ ਆਪਣੇ ਢੰਗ ਨਾਲ ਸੁਧਾਰੀਏ, ਉਹ ਜ਼ਿਆਦਾ ਵਧੀਆ ਰਹਿੰਦੀ ਹੈ। ਜੇ ਤੁਸੀਂ ਦੂਜੇ ਦੀ ਉਦਾਹਰਣ ਨੂੰ ਆਪਣੇ ਘਰ 'ਚ ਲਾਗੂ ਕਰਕੇ ਕਰੋਗੇ, ਸਮੱਸਿਆ ਖੜ੍ਹੀ ਹੋਏਗੀ, ਕਿਉਂਕਿ ਉਹਨਾਂ ਦਾ ਜੀਵਨ ਢੰਗ ਤੇ ਤੁਹਾਡਾ ਜੀਵਨ ਢੰਗ ਵੱਖਰਾ ਵੱਖਰਾ ਹੈ।